ਭਾਵੇਂ ਸਮੇਂ-ਸਮੇਂ ਦੀਆਂ ਸਰਕਾਰਾਂ ਔਰਤਾਂ ਨੂੰ ਮਰਦਾਂ ਬਰਾਬਰ ਅਧਿਕਾਰ ਅਤੇ ਥਾਣੇ ਅੰਦਰ ਪੂਰਾ ਮਾਣ ਇੱਜ਼ਤ ਦੇਣ ਦੀ ਗੱਲ ਕਰਦੀਆਂ ਹਨ, ਪਰ ਜ਼ਮੀਨੀ ਹਕੀਕਤ ਇਸ ਤੋਂ ਕੋਹਾਂ ਪਰੇ ਵਿਖਾਈ ਦੇ ਰਹੀ ਹੈ, ਜਿਸ ਦੀ ਤਾਜ਼ਾ ਮਿਸਾਲ ਸਾਹਮਣੇ ਆਈ ਬਠਿੰਡਾ ਜ਼ਿਲ੍ਹੇ ਅਧੀਨ ਪੈਂਦੀ ਗੋਨਿਆਣਾ ਮੰਡੀ ਵਿਖੇ, ਜਿੱਥੇ ਇੱਕ ਅਪਾਹਿਜ ਦੀ ਪਤਨੀ ਨਾਲ ਹੋਈ ਛੇੜਛਾੜ ਦੀ ਕਾਰਵਾਈ ਕਰਵਾਉਣ ਥਾਣੇ ਗਈ ਔਰਤ ਨਾਲ ਪੁਲਿਸ ਦੀ ਹਾਜ਼ਰੀ ਵਿੱਚ ਆਰੋਪੀਆਂ ਵੱਲੋਂ ਫੇਰ ਖਿੱਚ-ਧੂਹ ਅਤੇ ਕੁੱਟਮਾਰ ਕੀਤੀ ਗਈ। ਇਸ ਮਾਮਲੇ ਸੰਬੰਧੀ ਪੀੜਤ ਔਰਤ ਪਰਮਜੀਤ ਕੌਰ ਨੇ ਬਠਿੰਡਾ ਪ੍ਰੈਸ ਕਲੱਬ ਵਿਖੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਕਿਹਾ ਕਿ ਜਦੋਂ ਉਹ ਆਪਣੇ ਨਾਲ ਹੋਈ ਛੇੜਛਾੜ ਦਾ ਵਿਰੋਧ ਕਰਨ ਲੱਗੀ ਤਾਂ ਆਰੋਪੀਆਂ ਵੱਲੋਂ ਉਸ ਨੂੰ ਧਮਕਾਇਆ ਗਿਆ, ਪਰ ਜਦੋਂ ਗੋਨਿਆਣਾ ਚੌਂਕੀ ਵਿਖੇ ਇਸ ਦੀ ਸ਼ਿਕਾਇਤ ਕੀਤੀ ਗਈ ਤਾਂ ਪੁਲਿਸ ਸਾਹਮਣੇ ਫਿਰ ਤੋਂ ਉਸ ਨਾਲ ਕੁੱਟਮਾਰ ਕੀਤੀ ਗਈ।
ਛੇੜਛਾੜ ਦਾ ਗਈ ਮੇਰੇ ਨਾਲ ਗੋਨਿਆਣਾ ਮੰਡੀ ਵਿਖੇ ਲੜਕਾ ਸ਼ੰਮੀ ਜੋ ਪੁੱਤਰ ਕਾਲੂ ਆ, ਠੀਕ ਹੈ, ਉਹਨਾਂ ਸ਼ੰਮੀ ਵੱਲੋਂ ਛੇੜਛਾੜ ਕੀਤੀ ਗਈ ਆ। ਮੈਂ ਉਹਨਾਂ ਦੀ ਜਦੋਂ ਕੰਪਲੇਂਟ ਕੀਤੀ, ਮੈਨੂੰ ਚੌਂਕੀ 'ਚ ਬੁਲਾਇਆ ਗਿਆ, ਐਸਆਈ ਸੁਖਵਿੰਦਰ ਕੌਰ ਨੇ ਬੁਲਾਇਆ। ਉੱਥੇ ਮਤਲਬ ਕਿ ਸਾਨੂੰ ਜਲੀਲ ਕੀਤਾ, ਦੋ ਘੰਟੇ ਬਿਠਾਈ ਰੱਖਿਆ ਗਾ। ਉਸ ਤੋਂ ਬਾਅਦ ਐਸਆਈ ਸੁਖਵਿੰਦਰ ਕੌਰ ਆ ਗਈ, ਲੇਡੀਜ਼ ਆ ਗਏ, ਠੀਕ ਹੈ। ਉਹਨਾਂ ਨੇ ਮਤਲਬ ਸਾਨੂੰ ਉੱਥੇ ਬਿਠਾਇਆ, ਕੋਈ ਸਾਡੀ ਗੱਲ ਨਹੀਂ ਸੁਣੀ। ਉਸ ਤੋਂ ਬਾਅਦ ਜਦੋਂ ਦੋਨਾਂ ਪਾਰਟੀਆਂ ਨੂੰ ਬੁਲਾਇਆ ਗਿਆ, ਕੰਪਰੋਮਾਈਜ਼ ਲਈ ਦਬਾਅ ਪਾ ਰਹੇ ਸੀਗੇ। ਉੱਥੇ ਜੋ ਕਾਕਾ ਪ੍ਰਧਾਨ ਆ ਗਏ, ਆੜ੍ਹਤੀਆਂ ਦੇ ਪ੍ਰਧਾਨ ਵਗੈਰਾ ਗੋਨਿਆਣਾ ਮੰਡੀ ਦੇ, ਉਹਨਾਂ ਨੂੰ ਜੋ ਇੱਕ ਮੈਂ ਹਿੰਟ ਦਿੱਤਾ, ਮੈਂ ਕਿਹਾ, ਮੈਨੂੰ ਕਹਿੰਦਾ ਕਿ ਕੰਪਰੋਮਾਈਜ਼ ਕਰੋ। ਮੈਂ ਕਿਹਾ ਮੈਂ ਕੰਪਰੋਮਾਈਜ਼ ਨਹੀਂ ਕਰਨਾ ਗਾ। ਉਹਨਾਂ ਨੇ ਕਿਹਾ ਕਿ ਜੇ ਤੂੰ ਕੰਪਰੋਮਾਈਜ਼ ਨਹੀਂ ਕਰੇਂਗੀ, ਤੇਰਾ, ਸੁਖਵਿੰਦਰ ਕੌਰ ਨੇ ਕਿਹਾ ਕਿ ਤੇਰਾ ਆਉਣ ਵਾਲਾ ਭਵਿੱਖ ਵੀ ਖਰਾਬ ਹੋ ਜਾਊਗਾ, ਤੂੰ ਆਪਣੀ ਜ਼ਿੰਮੇਵਾਰ ਆਪ ਹੋਵੇਂਗੀ, ਕੋਈ ਵੀ ਅੱਗੇ ਤੇਰੇ ਨਾਲ ਗੱਲ ਹੁੰਦੀ ਆ ਤਾਂ। ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਦੇਖੋ ਅੰਕਲ, ਮੈਂ ਕਿਹਾ ਜੇ ਮੈਂ ਕਿਹਾ ਇਹ ਘਟਨਾ ਮੇਰੇ ਨਾਲ ਹੋਈ ਆ, ਕਿਸੇ ਹੋਰ ਨਾਲ ਹੋਈ ਹੁੰਦੀ, ਮੈਂ ਕਿਹਾ ਤੂੰ ਤੁਹਾਡੇ ਪਰਿਵਾਰ ਦੀ ਕਿਸੇ ਬੇਟੀ ਨਾਲ ਹੁੰਦੀ, ਤੁਸੀਂ ਕੀ ਕਹਿੰਦੇ? ਇੰਨੀ ਗੱਲ ਮੈਂ ਕਹੀ, ਕਾਕਾ ਪ੍ਰਧਾਨ ਨੇ ਮੇਰੀ ਬਾਂਹ ਫੜ ਕੇ ਮਰੋੜ ਲਈ, ਮੇਰੇ ਥੱਪੜ ਵੀ ਮਾਰੇ। ਚੌਂਕੀ ਦੇ ਵਿੱਚ ਐਸ I ਮੌਜੂਦ ਸੀ, ਸਾਰੇ ਗੋਨਿਆਣਾ ਮੰਡੀ ਦੇ ਪ੍ਰਧਾਨ ਨਰੇਸ਼ ਕੁਮਾਰ ਮੱਟੂ, ਜੋ ਵੀ ਪ੍ਰਧਾਨ ਸੀਗੇ, ਸਾਰੇ ਉਸ ਟਾਈਮ ਉੱਥੇ ਮੌਜੂਦ ਸੀਗੇ, ਤੀਹ ਪੈਂਤੀ ਸੀਗੇ, ਠੀਕ ਹੈ। ਉਹਨਾਂ ਮਤਲਬ ਮੇਰੀ ਬਾਂਹ ਮਰੋੜੀ ਗਈ, ਐਸ I ਦੇ ਸਾਹਮਣੇ ਮੇਰੀ ਚੁੰਨੀ ਫੜ ਕੇ ਉਹਨਾਂ ਨੇ ਪੈਰਾਂ ਦੇ ਵਿੱਚ ਰੋਲਤੀ ਹੈਗੀ। ਅਸੀਂ ਉਸ ਤੋਂ ਬਾਅਦ ਐਸ ਐਸ ਪੀ ਕੋਲ ਸਾਰੇ ਕੰਪਲੇਂਟ ਦੇ ਚੁੱਕੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋਈਗੀ। ਡੀ ਐਸ ਪੀ ਗੁਰਜੀਤ ਸਿੰਘ ਰਮਾਣਾ ਕੋਲ ਵੀ ਗਏ, ਉਹਨਾਂ ਨੇ ਮੇਰੇ ਬਿਆਨ ਲਿਖੇ, ਉਹਨਾਂ ਨੇ ਕਿਹਾ ਕਿ ਪਰਚਾ ਕੱਟਾਂਗੇ ਉਹਨਾਂ 'ਤੇ, ਪਰ ਹਜੇ ਤੱਕ ਕੋਈ ਪਰਚਾ ਨਹੀਂ ਕੱਟਿਆ ਗਿਆ, ਕੁਛ ਵੀ ਨਹੀਂ ਹੋਇਆ ਗਾ। ਮਤਲਬ ਕਿ ਸਾਰੀ ਮਤਲਬ ਕਿ ਜੋ ਕਿ ਹੈਗੇ ਆ ਕਾਂਗਰਸ ਦੇ।
ਅਸੀਂ ਐਸਐਸਪੀ ਕੋਲ ਗਏ ਹਾਂ, ਡੀਐਸਪੀ ਕੋਲ ਗਏ ਆਂਗੇ। ਉਹਨਾਂ ਨੇ ਮਤਲਬ ਕਿ ਡੀਐਸਪੀ ਨੇ ਪਰਚਾ ਕੱਟਣ ਬਾਰੇ ਕਿਹਾ। ਐਸਐਸਪੀ ਕੋਲ ਗਏ ਸੀ, ਉਹਨਾਂ ਨੇ ਡੀਐਸਪੀ ਨੂੰ ਮਾਰਕ ਕੀਤੀ ਹੈਗੀ। ਹਜੇ ਤੱਕ ਮਤਲਬ ਕਿ ਕੋਈ ਮਤਲਬ ਕਿ ਮੈਨੂੰ ਦਸ ਦਿਨ ਹੋ ਗਏ ਧੱਕੇ ਖਾਈ ਜਾਂਦੇ, ਪੰਦਰਾਂ ਦਿਨ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਚੰਡੀਗੜ੍ਹ ਤੱਕ ਵੀ ਵੂਮਨ ਕਮਿਸ਼ਨਰ ਤੱਕ ਐਪਲੀਕੇਸ਼ਨਾਂ ਦੇ ਚੁੱਕੇ ਹਾਂ, ਮਤਲਬ ਕਿ ਕੋਈ ਸੁਣਵਾਈ ਨਹੀਂ ਹੋ ਰਹੀ ਗੀ। ਜੋ ਕਿ ਇਹਨਾਂ ਨੂੰ ਮਤਲਬ ਕਿ ਜੋ ਪ੍ਰਧਾਨ ਹੈਗੇ ਉਹ ਹੈਗੇ ਐਮ ਕੋਟ ਭਾਈਆ ਪ੍ਰੀਤਮ ਸਿੰਘ ਆ, ਉਹਨਾਂ ਦੀ ਸਿਫਾਰਸ਼ ਆ, ਸਾਰੇ ਕਾਂਗਰਸ ਅਕਾਲੀਆਂ ਦੇ ਲੀਡਰ ਹੈਗੇ, ਉਹਨਾਂ ਦੀ ਸਿਫਾਰਸ਼ ਚੱਲ ਰਹੀ ਆ, ਠੀਕ ਆ। ਸਾਡੀ ਕੋਈ ਸੁਣਵਾਈ ਨਹੀਂ ਕਰਦੇ ਪਏਗੇ। ਮੈਂ ਤਾਂ ਇਹ ਚਾਹੁੰਦੀ ਹਾਂ ਕਿ ਲੜਕੇ ਨੂੰ ਤੇ ਕਾਕਾ ਪ੍ਰਧਾਨ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਮੈਨੂੰ ਇਨਸਾਫ ਦਿੱਤਾ ਜਾਵੇ, ਠੀਕ ਹੈ।
ਬਠਿੰਡਾ ਤੋਂ Taje Khabar ਲਈ ਕੈਮਰਾਮੈਨ ਰਕੇਸ਼ ਸ਼ਰਮਾ ਦੇ ਨਾਲ ਆਲੀਆ ਵਰਮਾ ਦੀ ਰਿਪੋਰਟ।
ਵਧੇਰੇ ਜਾਣਕਾਰੀ ਅਤੇ ਸਾਡੇ ਨਾਲ ਬਣੇ ਰਹਿਣ ਲਈ Taje Khabar ਤੁਰੰਤ ਸਬਸਕ੍ਰਾਈਬ ਕਰੋ।